ਉਹ ਸਪੈਸ਼ਲ ਜਿਹੜੀ ਅੱਜ ਸਾਡੀ ਬੁੱਕ ਰਿਲੀਜ਼ ਕੀਤੀ ਗਈ ਹੈ ਕਿ ਆਸਿਆ ਦੇ ਵਿੱਚ ਥੋੜਾ ਜਿਹਾ ਦਾ ਵਾਇਕੁਜ ਜੀ ਦਾ ਖਾਲਸਾ ਵਾਇਕੁਜ ਜੀ ਕੀ ਫਤਹਿ ਜੀ ਮੇਰਾ ਨਾਮ ਕਿਰਨਪ੍ਰੀਤ ਵਰ ਬਾਠ ਹੈ ਇਹ ਜਿਹੜੀ ਕਿਤਾਬ ਹੈ ਇਹ ਸਪੈਸੀਫਿਕਲੀ 1699 ਦੀ ਵਿਸਾਖੀ ਦੇ ਤੇ ਆਧਾਰ ਪਰ 1899 ਦੀ ਵਿਸਾਖੀ ਬਹੁਤ ਹੀ ਮੈਂ ਛੋਟਾ ਜਿਹਾ ਪਰ ਜਿਵੇਂ ਆਪਾਂ ਅੱਜਕੱਲ ਦੇਖ ਲਏ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਦਦਵਾਨ ਸੱਜਿਆ ਤੇ ਉਹਨਾਂ ਨੇ ਕਿਹਾ ਕਿ ਪੰਜ ਸਿਰ ਦਿਓ ਤੇ ਉਤੋਂ ਸੁਣਾ ਸੁਣਾ ਦੀ ਵਿਸਾਖੀ ਆਪਾਂ ਕਲਿਮਿਨੇਟ ਕਰ ਲੈਣੇ ਆ 1990 ਦੀ ਬਸਾਖੀ ਦਾ ਰਸਲ ਸ਼ੁਰੂ ਕਿੱਥੋਂ ਹੁੰਦੀ ਹੈ ਉਹ ਪੰਜ ਸਿਰ ਦੇਣ ਦਾ ਕਾਰਨ ਕੀ ਸੀ ਪੰਜ ਸਿਰ ਹੀ ਕਿਉਂ ਮੰਗੇ ਗਏ 6 ਵੀ ਮੰਨ ਸਕਦੇ ਸੀ 2 ਵੀ ਮੰਗ ਸਕਦੇ ਸੀ 3 ਵੀ ਮੰਗ ਸਕਦੇ ਪੰਜ ਦਾ ਵਿਧਾਨ ਕੀ ਆ ਪੰਜਾਂ ਦਾ ਔਰ ਪੰਜ ਸਿਰ ਦੇਣ ਲਈ ਜੋ ਖੜੇ ਹੋਏ ਉਹਨਾਂ ਦੀ ਟ੍ਰੇਨਿੰਗ ਕੀ ਸੀ ਉਹ ਕਿਵੇਂ ਪੰਜ ਸਿਰ ਦੇਣ ਨੂੰ ਤਿਆਰ ਹੋ ਗਏ ਸਿਰ ਦੇਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਕਿਸੇ ਤੇ ਕਹਿ ਦਿੰਦੇ ਉੱਤੇ ਚਾਹੇ ਤੁਹਾਡਾ ਗੁਰੂ ਹੀ ਕਿਉਂ ਨਹੀਂ ਆ ਪਹਿਲੀ ਗੱਲ ਤੁਹਾਡੇ ਦਿਮਾਗ 'ਚ ਆਉਂਦੀ ਆ ਵੀ ਸਿਰ ਦੇ ਕੇ ਤੇ ਮੈਂ ਤਾਂ ਖਤਮ ਹੋ ਜਾਣਾ ਉਹਨਾਂ ਦੇ ਕੋਲੇ ਟ੍ਰੇਨਿੰਗ ਕਿੱਥੋਂ ਆਈ ਉਹ ਟ੍ਰੇਨਿੰਗ ਗੁਰੂ ਨਾਨਕ ਦੇਵ ਜੀ ਕਰ ਤੋਂ ਆਈ ਉਹ ਜਿਹੜੀ ਲਗਾਤਾਰਤਾ ਹੈ ਗੁਰੂ ਜੋਤ ਗੁਰੂ ਇਤਿਹਾਸ ਤੇ ਗੁਰਬਾਣੀ ਦੀ ਨਿਰੰਤਰਤਾ ਇਹਨੂੰ ਸਮਝਣ ਦੇ ਲਈ ਜੋ ਵੀ ਮੈਨੂੰ ਸਮਝ ਲੱਗਾ ਕਿ ਜਾਂ ਗੁਰੂ ਪਾਤਸ਼ਾਹ ਨੇ ਜੋ ਹੁਕਮ ਕੀਤਾ ਬਖਸ਼ਿਸ਼ ਕੀਤੀ ਉਹ ਮੈਂ ਇਹਦੇ ਵਿੱਚ ਲਿਖਿਆ ਦੂਸਰੀ ਗੱਲ ਜਿਹੜੀ ਆ ਕਿ ਆਪਾਂ ਅਕਸਰ ਪੰਜਾਂ ਪਿਆਰਿਆਂ ਨੂੰ ਹਿੰਦੂਈ ਪ੍ਰਚਾਰੀ ਜਾਂਦੇ ਆ ਹਰ ਜਗ੍ਹਾ ਦੇ ਉੱਤੇ ਮੈਂ ਵੀ ਸਾਫ਼-ਸਾਫ਼ ਲਿਖਿਆ ਕਿ ਹਿੰਦੂ ਹੋਣਾ ਕੋਈ ਮਾੜੀ ਗੱਲ ਨਹੀਂ ਪਰ ਜੋ ਹਿੰਦੂ ਹੈ ਨਹੀਂ ਕੋਈ ਔਰਤ ਆ ਤੁਸੀਂ ਉਹਨੂੰ ਕਿਹਨੂੰ ਤੋਂ ਆਦਮੀ ਆ ਇਹ ਤਾਂ ਗਲਤ ਹੋ ਗਿਆ ਨਾ ਅਗਲੇ ਬੰਦੇ ਦੀ ਆਇਡੈਂਟੀਟੀ ਕੀ ਆ ਉਹਨੂੰ ਖੁਦ ਡਿਫਾਈਨ ਕਰਨ ਦਿਓ ਉਹਨਾਂ ਦੀ ਆਇਡੈਂਟੀਟੀ ਗੁਰੂ ਨਾਨਕ ਦੇ ਘਰ ਦੇ ਨਾਲ ਲੱਗ ਕੇ ਉਹ ਸਿੱਖ ਹੋ ਗਏ ਸੀ ਉਹਨਾਂ ਦੇ ਦਾਦੇ ਪਰਦਾਦੇ ਚਾਰ-ਚਾਰ ਪੀੜ੍ਹੀਆਂ ਤੋਂ ਗੁਰੂ ਨਾਨਕ ਦੇ ਘਰ ਦੀ ਸੇਵਾ ਕਰ ਰਹੇ ਸੀ ਉਸ ਟ੍ਰੇਨਿੰਗ ਦੇ ਵਿੱਚੋਂ ਸਿਰਦੀਨ ਲਿਖੜੇ ਹੁੰਦੇ ਆ ਨਾ ਕਿ ਇੱਕਦਮ ਰੈਂਡਮ ਲਿਖੜੇ ਹੋਵੇ ਤੀਸਰੀ ਗੱਲ ਜਿਹੜੀ ਆ ਕਿ ਜਦਾਂ ਕਹਿ ਦਿੰਦੇ ਆ ਕਿ ਇੱਕ ਪੰਜ ਪਿਆਰੇ ਜਿਹੜੇ ਆ ਉਹ ਇਸ ਦਿੱਲੀ ਤੋਂ ਆ ਗਏ ਉਹ ਕੋਈ ਸਿਲੈਕਸ਼ਨ ਨਹੀਂ ਹੋਇਆ ਉਹਨਾਂ ਨੇ ਗੁਰੂ ਪਾਤਸ਼ਾਹ ਨੇ ਨਹੀਂ ਕਿ ਆਪੇ ਤੁਹਾਡੀ ਮੈਂ ਇਲੈਕਸ਼ਨ ਕਰ ਲੈ ਤੁਸੀਂ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਫ੍ਰੀ ਵਿਲ ਦਿੱਤੀ ਜਿਹੜਾ ਵੀ ਆ ਸਕਦਾ ਚਾਹੇ ਉਹ ਪੰਜੇ ਦੇ ਪੰਜੇ ਪੰਜਾਬ ਚ ਆ ਜਾਂਦਾ ਵੀ ਕੋਈ ਗੱਲ ਨਹੀਂ ਸੀ ਪੰਜੇ ਤੋਂ ਪੰਜੇ ਜਿਹੜੇ ਉਹ ਮथुरा ਤੋਂ ਆ ਜਾਂਦਾ ਵੀ ਕੋਈ ਗੱਲ ਨਹੀਂ ਸੀ ਜੋ ਜੋ ਖੜਾ ਹੋਇਆ ਸੋ ਇਹ ਜਿਹੜਾ ਇੱਕ ਬ੍ਰਿਤਾਂਤ ਹੈ ਨਾ ਕਿ ਉਹਨਾਂ ਨੇ ਪੂਰੇ ਇੱਕ ਦੇਸ਼ ਦੇ ਸਾਰੇ ਇਲਾਕਿਆਂ ਚੋਂ ਲੈ ਉਸ ਸਮੇਂ ਦੇਸ਼ ਦਾ ਇਹ ਸੰਕਲਪ ਨਹੀਂ ਸੀ ਮੁਬਾਰਕ ਆ ਜਿਹੜੇ ਇਸ ਦੇਸ਼ ਨਾਲ ਇੱਕ ਸੰਕਲਪ ਮੰਨ ਮੰਦੇ ਆ ਮੁਬਾਰਕ ਉਹਨਾਂ ਨੂੰ ਪਰ ਉਹਨੂੰ ਸਾਡੇ ਸਿਰ ਤੇ ਮੜੋ ਨਾ ਇਹ ਇਸ ਕਿਤਾਬ ਦਾ ਜਿਹੜਾ ਉਹ ਸੰਖੇਪ ਚਾ ਨਚੋਰ ਹੈ ਇਹ ਕਿਤਾਬ ਨੂੰ ਲਿਖੀ ਗਈ ਹੈ ਇਸ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਵਾਦਾ ਸੋ ਅੱਜ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਦੇ ਜਨਮ ਦਿਨ ਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਡਾਕਟਰ ਕਿਰਨਪ੍ਰੀਤ ਕੌਰ ਬਾਠ ਵੱਲੋਂ ਲਿਖੀ ਕਿਤਾਬ 1699 ਦੀ ਵਿਸਾਖੀ ਇੱਕ ਅਲੌਕਿਕ ਸਫਰ ਨਿਰਮਲ ਪੰਥ ਤੋਂ ਖਾਲਸਾ ਪੰਥ ਤੱਕ ਪੰਥਕ ਜਥੇਬੰਦੀਆਂ ਅਤੇ ਸੰਗਤਾਂ ਦੇ ਵੱਲੋਂ ਜਾਰੀ ਕੀਤੀ ਗਈ ਏ ਸੋ ਲੰਬੇ ਸਮੇਂ ਤੋਂ ਸਾਡੇ ਪੰਥ ਦੇ ਉੱਤੇ ਜਿਹੜੇ ਆ ਉਹ ਹਮਲੇ ਹੋ ਰਹੇ ਆ ਜਿਹਦਾ ਇਸ ਕਿਤਾਬ ਦੇ ਵਿੱਚ ਜਵਾਬ ਦੇਣ ਦਾ ਜਿਹੜਾ ਯਤਨ ਆ ਉਹ ਕੀਤਾ ਗਿਆ ਕਿ ਸਿੱਖ ਇੱਕ ਵੱਖਰੀ ਕੌਮ ਆ ਸਿੱਖ ਇੱਕ ਵੱਖਰਾ ਧਰਮ ਆ ਸਿੱਖ ਇੱਕ ਵੱਖਰਾ ਪੰਥ ਏ ਸਿੱਖ ਕੌਮ ਹਿੰਦੂ ਤਵ ਦਾ ਜਿਹੜਾ ਉਹ ਹਿੱਸਾ ਨਹੀਂ ਆ। ਸੋ ਸਾਡੇ ਉੱਤੇ ਜਿਵੇਂ ਦੱਸਿਆ ਕਿ ਸਰੀਰਕ ਹਮਲੇ ਹੋਏ ਆ ਸਾਡੀ ਸਰੀਰਕ ਨਸਲ ਕੁਸ਼ੀ ਹੋਈ ਆ ਉਸ ਤੋਂ ਬਾਅਦ ਸਾਡੇ ਉੱਤੇ ਮਨੋਵਿਗਿਆਨਕ ਜਿਹੜੇ ਹਮਲੇ ਆ ਉਹ ਹੋ ਰਹੇ ਆ ਤੇ ਜਦੋਂ ਹਮਲਾ ਬৌਧਿਕ ਹੋਵੇ ਤੇ ਫਿਰ ਜਵਾਬ ਵੀ ਜਿਹੜਾ ਆ ਉਹ ਬৌਧਿਕ ਹੋਣਾ ਚਾਹੀਦਾ ਆ। ਸੋ ਇਸੇ ਤਰ੍ਹਾਂ ਇਸ ਕਿਤਾਬ ਦੇ ਵਿੱਚ ਦਰਸਾਇਆ ਗਿਆ ਆ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦਸੇ ਪਾਤਸ਼ਾਹੀਆਂ ਇੱਕ ਜੋਤ ਸਨ। ਇੱਕ ਸਰੂਪ ਸਨ ਉਹਨਾਂ ਨੂੰ ਵੱਖ-ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਿਰਮਲ ਪੰਥ ਦਾ ਸਫ਼ਰ ਆਰੰਭ ਕੀਤਾ ਸੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਸੋ ਉਸੇ ਨਿਰਮਲ ਪੰਥ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦਾ ਰੂਪ ਦਿੱਤਾ ਜੋ ਸਫ਼ਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਤੋਂ ਰਬਾਬ ਤੋਂ ਸ਼ੁਰੂ ਹੋਇਆ ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤਾ ਮਿਟਾਈ ਉਸੇ ਰਬਾਬ ਨਹੀਂ ਜਿਹੜਾ ਆ ਉਹ ਕਿਰਪਾਨ ਦਾ ਨਗਾਰੇ ਦਾ ਜਿਹੜਾ ਸਫਰ ਹੈ ਜਿਹਦਾ ਸੰਪੂਰਨ ਜਿਹਦਾ ਆ ਉਹ ਹੋਇਆ ਸੋ ਪੰਜ ਪਿਆਰਿਆਂ ਨੂੰ ਕੁਝ ਸਮੇਂ ਤੋਂ ਕੁਝ ਜਿਹੜੇ ਵਿਦਵਾਨ ਆ ਉਹ Hindu ਕਹਿ ਕੇ ਜਿਹੜਾ ਆ ਉਹ ਪ੍ਰਚਾਰ ਰਿਹਾ ਜਦਕਿ ਜਿਹੜੇ ਪੰਜ ਪਿਆਰੇ ਸਹਬਾਨ ਸਨ ਉਹਨਾਂ ਦੇ ਵੱਡੇ-ਵਡੇਰੇ ਗੁਰੂ ਨਾਨਕ ਸਾਹਿਬ ਦੀ ਮਹਾਰਾਜ ਤੋਂ ਹੀ ਸਿੱਖੀ ਜਿਹੜਾ ਆ ਉਤਾਰਨ ਕਰ ਚੁੱਕੇ ਸਨ ਸੋ ਪੰਜ ਪਿਆਰੇ ਉਹ Hindu ਨਹੀਂ ਸਨ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੇ ਕਿਸਾਨ ਉਹਨਾਂ ਦੇ ਜਿਹੜੇ ਵੱਡੇ-ਵਡੇਰੇ ਆ ਲੰਬੇ ਸਮੇਂ ਤੋਂ ਹੀ ਜਿਹੜੀ ਸਿੱਖਿਆ ਧਾਰਨ ਕਰ ਚੁੱਕੇ ਸਨ ਲੇਕਿਨ ਅੱਜ ਸਾਡੇ ਉੱਤੇ ਇਸ ਤਰ੍ਹਾਂ ਦੇ ਬਹੁਤਾਂ ਜਿਹੜੇ ਹਮਲੇ ਆ ਉਹ ਹੋ ਰਹੇ ਆ ਸੋ ਜਿਹਦਾ ਇਸ ਕਿਤਾਬ ਦੇ ਵਿੱਚ ਲਿਖ ਕੇ ਜਿਹੜਾ ਬਖੂਬੀ ਜਿਹੜਾ ਆ ਉਹ ਯਤਨ ਕੀਤਾ ਆ ਕਿ ਉਹਨਾਂ ਸਾਰੇ ਹਮਲਿਆਂ ਦਾ ਜਿਹੜਾ ਅਸੀਂ ਜਵਾਬ ਆ ਉਹ ਬੌਧਿਕ ਤੌਰ ਉੱਤੇ ਮਨੋਵਿਗਿਆਨਕ ਤੌਰ ਉੱਤੇ ਵੀ ਦੇ ਸਕੀਏ ਸੋ ਅਫਰੀਕਾ ਨਾਲ ਖਾਨੇ ਆ ਕਿ ਜਦੋਂ ਤੱਕ ਸ਼ੇਰਾਂ ਦੇ ਆਪਣੇ ਇਤਿਹਾਸਕਾਰ ਪੈਦਾ ਨਹੀਂ ਹੁੰਦੇ ਹਮੇਸ਼ਾ ਸ਼ਿਕਾਰੀ ਦੀ ਬਹਾਦਰੀ ਦੀ ਗਾਥਾ ਲਿਖੀ ਜਾਵੇਗੀ ਸ਼ੇਰ ਦੀ ਨਰਪੈਤਾ ਦੀ ਕਹਾਣੀ ਉਹ ਸ਼ਿਕਾਰੀ ਦੇ ਇਤਿਹਾਸਕਾਰ ਨੇ ਨਹੀਂ ਦਿਖਣੀ ਉਹ ਕੋਈ ਸ਼ੇਰ ਦਾ ਹਮਦਰਦ ਹੀ ਲਿਖੇਗਾ ਸੋ ਸਾਡੇ ਸਿੰਘ ਸੂਰਮੇ ਸਾਡੇ ਸ਼ੇਰ ਜਿਨ੍ਹਾਂ ਨੂੰ ਹਿੰਦੂ ਕਹਿ ਕੇ ਪ੍ਰਚਾਰਿਆ ਜਾ ਰਿਹਾ ਆ ਸੋ ਉਹਨਾਂ ਬਾਰੇ ਇਸ ਕਿਤਾਬ ਦੇ ਵਿੱਚ ਲਿਖਿਆ ਆ ਕਿ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਸਨ ਉਹਨਾਂ ਨੇ ਸਿੱਖੀ ਕੌਮ ਸਿੱਖ ਕੌਮ ਦੇ ਲਈ ਜਿਹੜੀਆਂ ਸੇਵਾਵਾਂ ਆ ਉਹ ਕੀਤੀਆਂ ਸਿੱਖ ਇੱਕ ਵੱਖਰਾ ਧਰਮ ਆ ਸਿੱਖ ਇੱਕ ਵੱਖਰੀ ਜਿਹੜੀ ਆ ਉਹ ਕੌਮ ਆ ਸੋ ਇਸ ਇਹ ਕਿਤਾਬ ਹਰੇਕ ਸਿੱਖ ਨੂੰ ਜਿਹੜੀ ਆ ਉਹ ਪੜਨੀ ਚਾਹੀਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ